ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੇ ਖਿਲਾਫ ਆਵਾਜ਼ ਉਠਾਉਣ ਲਈ ਹਿੰਮਤ ਚਾਹੀਦੀ ਏ। ਜੇਕਰ ਉਸ ਵਿੱਚ ਦੇਰੀ ਹੋਈ ਹੋਵੇ ਤਾਂ ਕੋਈ ਹਰਜ ਨਹੀਂ। ਜਿਵੇਂ DIG ਭੁੱਲਰ ਦੇ ਖਿਲਾਫ ਇੱਕ ਆਮ ਆਦਮੀ ਨੇ ਸ਼ਿਕਾਇਤ ਦਰਜ ਕਰਵਾਈ, ਜਦੋਂ ਉਸਨੇ ਸ਼ਿਕਾਇਤ ਦਰਜ ਕਰਵਾਈ CBI ਕੋਲ ਤਾਂ 2 ਮਹੀਨੇ ਦਾ ਸਮਾਂ ਲੱਗਿਆ CBI ਨੂੰ ਇਸ ਪੂਰੀ ਜਾਂਚ ਪੜਤਾਲ ਦੇ ਵਿੱਚ ਤੇ DIG ਭੁੱਲਰ ਨੂੰ ਫੜਿਆ ਗਿਆ। ਜੇਕਰ ਪੰਜਾਬ ਦੀ ਵਿਜੀਲੈਂਸ ਨੂੰ ਇਹ ਸ਼ਿਕਾਇਤ ਦਿੱਤੀ ਜਾਂਦੀ, ਕੀ ਪੰਜਾਬ ਦੀ ਵਿਜੀਲੈਂਸ ਉਸ ਅਫਸਰ ਦੇ ਉੱਪਰ ਕਾਰਵਾਈ ਕਰ ਸਕਦੀ? ਉਸ ਤੋਂ ਪਹਿਲਾਂ ਕਿ ਉਸ ਸ਼ਿਕਾਇਤਕਰਤਾ ਨੂੰ ਹੀ ਜਾਂ ਤਾਂ ਉਸ 'ਤੇ ਝੂਠਾ ਕੇਸ ਪਾ ਕੇ ਤੇ ਉਸ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਜਾਣਾ ਸੀ ਤੇ ਜਾਂ ਫਿਰ ਉਸ ਨੂੰ ਗੈਂਗਸਟਰਾਂ ਦੇ ਵੱਲੋਂ ਹੀ ਪਾਰ ਟਪਾ ਦਿੱਤਾ ਜਾਣਾ ਸੀ। ਜੋ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਸ਼ਿਕਾਇਤਕਰਤਾ ਦੇ ਵੱਲੋਂ ਇਹ ਦੇਰੀ ਹੋਈ ਏ, ਇਸ ਦੇ ਬਾਰੇ ਭੁੱਲਰ ਦੇ ਵਕੀਲ ਨੇ ਸਵਾਲ ਕੀਤਾ ਤਾਂ ਅਦਾਲਤ ਨੇ ਜਵਾਬ ਦਿੱਤਾ। ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਰਿਸ਼ਵਤ ਦਾ ਇੱਕ ਬਹੁਤ ਵੱਡਾ ਕਲੰਕ, ਸਭ ਤੋਂ ਵੱਧ ਰਿਸ਼ਵਤ ਪੁਲਿਸ ਮਹਿਕਮੇ ਦੇ ਵਿੱਚ ਚੱਲਦੀ ਏ। ਇਸ ਤੋਂ ਪਹਿਲਾਂ ਕਿ ਪੰਜਾਬ ਪੁਲਿਸ ਦੇ ਹੀ ਵੱਡੇ ਅਧਿਕਾਰੀ ਇਹ ਗੱਲ ਮੰਨ ਚੁੱਕੇ ਨੇ। 2017 ਦੇ ਵਿੱਚ ਜਦੋਂ ਕੈਪਟਨ ਸਰਕਾਰ ਆਈ ਤਾਂ ਉਸ ਸਮੇਂ ਇੱਕ ਫਿਰੋਜ਼ਪੁਰ ਦੇ IPS ਅਫਸਰ ਨੇ ਇਹ ਗੱਲ ਕਹੀ ਕਿ ਪੰਜਾਬ ਪੁਲਿਸ ਦੇ ਵਿੱਚ ਬਹੁਤ ਸਾਰੀਆਂ ਕਾਲੀਆਂ ਭੇਡਾਂ ਬੈਠੀਆਂ ਨੇ, ਜੇਕਰ ਇਹ ਕਾਲੀਆਂ ਭੇਡਾਂ ਇਮਾਨਦਾਰ ਹੋ ਜਾਣ ਤਾਂ ਪੰਜਾਬ ਪੁਲਿਸ ਜਿਹੜੀ ਏ ਉਹ ਪੂਰੇ ਦੇਸ਼ ਨਹੀਂ, ਪੂਰੇ ਵਰਲਡ ਦੇ ਵਿੱਚ ਇੱਕ ਨੰਬਰ 'ਤੇ ਹੋਵੇਗੀ ਤੇ ਸਲਾਮ ਹੋਵੇਗੀ ਪੰਜਾਬ ਪੁਲਿਸ ਨੂੰ। ਪਰ ਇਸ ਵਰਦੀ ਦੇ ਵਿੱਚ ਬੈਠੀਆਂ ਕਾਲੀਆਂ ਭੇਡਾਂ ਉਹ ਪੰਜਾਬ ਪੁਲਿਸ ਨੂੰ ਬਦਨਾਮ ਕਰ ਰਹੀਆਂ ਨੇ। ਸੋ ਅਜਿਹਾ ਹੀ ਹਰ ਰੋਜ਼ ਕੁਝ ਨਾ ਕੁਝ ਨਿਕਲ ਕੇ ਆਉਂਦਾ ਹੈ। ਇਸ ਪੰਜਾਬ ਪੁਲਿਸ ਦੇ ਵਿੱਚ ਜੋ ਇਸ ਵਰਦੀ ਨੂੰ ਲੋਕ ਸਲਾਮ ਕਰਦੇ ਨੇ, ਇਹ ਵਰਦੀ ਲੋਕਾਂ ਦੀ ਰੱਖਿਆ ਲਈ ਏ, ਇਹ ਵਰਦੀ ਦੇਸ਼ ਦੇ ਸਨਮਾਨਯੋਗ ਏ, ਪਰ ਇਸ ਵਰਦੀ ਦੇ ਵਿੱਚ ਬੈਠੇ ਹੋਏ ਲੋਕ ਜਿਹੜੇ ਕਿ ਰਿਸ਼ਵਤ ਲੈ ਕੇ ਤੇ ਉਹ ਇਸ ਵਰਦੀ ਨੂੰ ਕਲੰਕ ਕਰ ਰਹੇ ਨੇ, ਉਹ ਪੰਜਾਬ ਪੁਲਿਸ ਨੂੰ ਕਲੰਕ ਕਰ ਰਹੇ ਨੇ। ਸੋ DIG Harcharan Singh ਭੁੱਲਰ, ਜਿਸ ਦੇ ਪਿਤਾ ਵੀ ਪੰਜਾਬ ਦੇ DGP ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਜੋ ਰਿਸ਼ਵਤ ਲੈ ਕੇ ਜਾਇਦਾਦ ਬਣਾਈ ਗਈ, ਕਰੋੜਾਂ ਰੁਪਈਆ ਇਕੱਠਾ ਕੀਤਾ ਗਿਆ, ਇਹ ਕਿੱਥੇ ਲੈ ਕੇ ਜਾਣਗੇ? ਇਸ ਦੇ ਬਾਰੇ ਜੋ ਆਮ ਆਦਮੀ ਆਕਾਸ਼ ਬੱਤਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਤਾਂ ਭੁੱਲਰ ਦੇ ਵਕੀਲ ਨੇ ਇਹ ਸਵਾਲ ਖੜ੍ਹਾ ਕੀਤਾ ਕਿ 2 ਮਹੀਨੇ ਦਾ ਸਮਾਂ ਕਿਉਂ ਲੱਗਿਆ ਤੇ ਇਸ ਬਾਰੇ ਅਦਾਲਤ ਨੇ ਉਸ ਨੂੰ ਜਵਾਬ ਦਿੱਤਾ ਹੈ। ਸੋ DIG rank ਦੇ ਵੱਡੇ ਅਧਿਕਾਰੀ ਦੇ ਖਿਲਾਫ ਆਵਾਜ਼ ਉਠਾਉਣ ਲਈ ਹਿੰਮਤ ਦੀ ਲੋੜ ਹੁੰਦੀ ਏ। ਜੇਕਰ ਸ਼ਿਕਾਇਤ ਵਿੱਚ ਦੇਰੀ ਹੋਈ ਹੈ ਤਾਂ ਇਸ ਵਿੱਚ ਕੋਈ ਹਰਜ ਨਹੀਂ, ਕਿਉਂਕਿ ਹਿੰਮਤ ਜੁਟਾਉਣ ਵਿੱਚ ਸਮਾਂ ਲੱਗਣਾ ਕੁਦਰਤੀ ਹੈ। ਪੰਜਾਬ ਦੇ ਮੁਲਤਵ DIG Harcharan Singh ਭੁੱਲਰ ਦੇ ਵਕੀਲ ਨੇ ਇਹ ਸਵਾਲ ਕੀਤਾ ਜਦੋਂ ਚੰਡੀਗੜ੍ਹ ਦੀ CBI ਵਿਸ਼ੇਸ਼ ਅਦਾਲਤ ਨੇ ਇਹ ਟਿੱਪਣੀ ਕੀਤੀ। ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਜੇਲ੍ਹ ਵਿੱਚ ਬੰਦ ਭੁੱਲਰ ਦੀ ਜ਼ਮਾਨਤ ਅਰਜ਼ੀ ਤੇ ਅਦਾਲਤ ਨੇ ਜੋ 2 ਜਨਵਰੀ ਨੂੰ ਖਾਰਜ ਕਰ ਦਿੱਤੀ ਸੀ।
ਭੁੱਲਰ ਦੇ ਵਕੀਲ ਨੇ ਜ਼ਮਾਨਤ ਅਰਜ਼ੀ ਵਿੱਚ ਇਹ ਸਵਾਲ ਖੜ੍ਹਾ ਕੀਤਾ ਕਿ ਸ਼ਿਕਾਇਤਕਰਤਾ ਆਕਾਸ਼ ਬੱਤਾ ਤੋਂ ਵਿਚੋਲੇ ਨੇ ਸਭ ਤੋਂ ਪਹਿਲਾਂ 5 ਅਗਸਤ 2025 ਨੂੰ 1 ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ, ਜਦਕਿ ਉਸਨੇ CBI ਨੂੰ 11 ਅਕਤੂਬਰ 2025 ਨੂੰ ਸ਼ਿਕਾਇਤ ਦਿੱਤੀ। ਅਜਿਹੇ ਵਿੱਚ 2 ਮਹੀਨੇ ਤੱਕ ਉਹ ਕਿਉਂ ਚੁੱਪ ਰਿਹਾ? ਇਸ ਤੇ CBI ਜੱਜ ਭਵਨਾ ਜੈਨ ਨੇ ਕਿਹਾ ਕਿ ਸ਼ਿਕਾਇਤਕਰਤਾ ਇੱਕ ਆਮ ਆਦਮੀ ਸੀ, ਉਸ ਲਈ ਇੰਨਾ ਵੱਡਾ ਫੈਸਲਾ ਲੈਣਾ ਤੇ ਹਿੰਮਤ ਦਾ ਕੰਮ ਹੈ। ਇਸ ਵਿੱਚ ਸਮਾਂ ਲੱਗਣਾ ਜੋ ਸੁਭਾਵਿਕ ਹੀ ਹੈ, ਕਿਉਂਕਿ ਇੱਕ ਵੱਡੇ ਅਫਸਰ ਦੇ ਖਿਲਾਫ ਸ਼ਿਕਾਇਤ ਕਰਵਾਉਣ ਦੇ ਵਿੱਚ ਸਮਾਂ ਸੋਚ ਸਮਝ ਕੇ ਲਿਆ ਉਸ ਆਮ ਆਦਮੀ ਨੇ, ਉਸ ਆਕਾਸ਼ ਬੱਤੇ ਨੇ। ਉਸ ਨੂੰ ਡਰ ਵੀ ਸਤਾਉਂਦਾ ਰਿਹਾ ਕਿ ਕਿਤੇ ਇਹ ਸ਼ਿਕਾਇਤ ਮੇਰੀ ਉਸ ਅਫਸਰ ਦੇ ਖਿਲਾਫ ਜਾ ਕੇ ਮੇਰੇ ਤੇ ਹੀ ਭਾਰੂ ਨਾ ਪੈ ਜਾਵੇ, ਉਹ ਅਫਸਰ ਮੈਨੂੰ ਹੀ ਨਾ ਮਰਵਾ ਦੇਵੇ, ਉਹ ਅਫਸਰ ਮੈਨੂੰ ਹੀ ਜੇਲ੍ਹ ਨਾ ਕਰਵਾ ਦੇਵੇ, ਜਿਸ ਕਰਕੇ ਉਹ ਡਰਦਾ ਰਿਹਾ। ਪਰ CBI ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਾਲ ਬੁਣ ਕੇ ਤੇ DIG ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਸੋ ਅਦਾਲਤ ਵਿੱਚ ਭੁੱਲਰ ਦੀ ਜ਼ਮਾਨਤ ਅਰਜ਼ੀ ਦਾ ਵਿਰੋਧ ਕਰਦਿਆਂ CBI ਦੇ ਸਰਕਾਰੀ ਵਕੀਲ ਨਰਿੰਦਰ ਸਿੰਘ ਨੇ ਦਲੀਲ ਦਿੱਤੀ ਸੀ ਕਿ ਮੁਲਜ਼ਮ ਉੱਚ ਅਹੁਦੇ ਦਾ ਅਧਿਕਾਰੀ ਰਿਹਾ ਹੈ, ਜੇਕਰ ਉਹ ਜ਼ਮਾਨਤ ਤੇ ਬਾਹਰ ਆਉਂਦਾ ਹੈ ਤਾਂ ਉਹ ਕੇਸ ਅਤੇ ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਅਦਾਲਤ ਨੇ ਇਸ ਟਿੱਪਣੀ ਕਰਦਿਆਂ ਕਿਹਾ ਕਿ ਅਪਰਾਧ ਦੇ ਸਮੇਂ ਮੁਲਜ਼ਮ ਪੰਜਾਬ ਵਿੱਚ ਰੋਪੜ ਰੇਂਜ ਦਾ DIG ਸੀ। ਉਸਨੇ ਆਪਣੇ ਕਾਰਜਕਾਲ ਦੇ ਦੌਰਾਨ ਕਰੋੜਾਂ ਦੀ ਜਾਇਦਾਦ ਬਣਾਈ। ਇਸ ਤੋਂ ਸਪਸ਼ਟ ਹੈ ਕਿ ਮੁਲਜ਼ਮ ਦੇ ਸਮਾਜ ਦੇ ਉੱਚ ਵਰਗ ਦੇ ਵੱਡੇ ਲੋਕਾਂ ਨਾਲ ਡੂੰਘੇ ਸਬੰਧ ਹਨ, ਜਿਸ ਦੇ ਆਧਾਰ ਤੇ ਜੱਜ ਵੀ ਜਿਹੜੇ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਹੈ। ਜੱਜ ਵੀ ਜਿਹੜੇ ਨੇ ਉਹ ਪ੍ਰਭਾਵਿਤ ਕਰ ਸਕਦਾ ਸੀ ਜੱਜਾਂ ਨੂੰ ਵੀ। ਸੋ 16 ਅਕਤੂਬਰ ਨੂੰ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਹੋਈ ਸੀ, ਜਦੋਂ ਉਹਨਾਂ ਦੇ ਮੋਹਾਲੀ ਸਥਿਤ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਤੋਂ ਪਹਿਲਾਂ ਉਹਨਾਂ ਦੇ ਵਿਚੋਲੇ ਕ੍ਰਿਸ਼ਾਨੂ ਸ਼ਾਰਦਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੋਸ਼ਾਂ ਦੇ ਅਨੁਸਾਰ ਇਹ ਦੋਵੇਂ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਆਕਾਸ਼ ਬੱਤਾ ਤੋਂ 8 ਲੱਖ ਰੁਪਏ ਰਿਸ਼ਵਤ ਮੰਗ ਰਹੇ ਸਨ। ਸੋ ਬੱਤਾ ਦਾ ਦੋਸ਼ ਸੀ ਕਿ ਉਹਨਾਂ ਨੇ ਇੱਕ ਅਪਰਾਧਿਕ ਮਾਮਲੇ ਵਿੱਚ ਫਸਾਉਣ ਦੀ ਧਮਕੀ ਦੇ ਕੇ ਇਹ ਰਿਸ਼ਵਤ ਮੰਗੀ ਸੀ। ਸੋ ਮੁਲਜ਼ਮਾਂ ਨੇ ਉਸ ਤੋਂ ਮਹੀਨਾ ਰਿਸ਼ਵਤ ਦੀ ਮੰਗ ਕੀਤੀ ਤੇ CBI ਦੇ ਹੱਥ ਭੁੱਲਰ ਅਤੇ ਵਿਚੋਲੇ ਦੀ ਰਿਕਾਰਡਿੰਗ ਵੀ ਲੱਗੀ ਸੀ, ਜਿਸ ਤੋਂ ਬਾਅਦ ਦੋਵਾਂ ਦੇ ਖਿਲਾਫ FIR ਦਰਜ ਕੀਤੀ ਗਈ। ਜਦੋਂ CBI ਨੇ ਭੁੱਲਰ ਦੇ ਘਰ ਦੀ ਤਲਾਸ਼ੀ ਲਈ ਤਾਂ ਉਹਨਾਂ ਦੇ ਘਰ ਦੇ ਵਿੱਚੋਂ 7.5 ਕਰੋੜ ਰੁਪਏ ਨਗਦ ਰਾਸ਼ੀ, 2.5 ਕਿਲੋ ਸੋਨਾ ਅਤੇ ਕਰੋੜਾਂ ਦੀ ਜਾਇਦਾਦ ਦੇ ਕਾਗਜ਼ ਬਰਾਮਦ ਹੋਏ। ਇਸ ਤੋਂ ਬਾਅਦ CBI ਨੇ ਭੁੱਲਰ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਵੀ ਦਰਜ ਕਰ ਲਿਆ। ਭੁੱਲਰ ਦੀ ਆਮਦਨ ਤੋਂ ਵੱਧ ਜਾਇਦਾਦ ਦੀ ਰਿਸ਼ਵਤਖੋਰੀ ਦੋਵਾਂ ਕੇਸਾਂ ਵਿੱਚ ਜ਼ਮਾਨਤ ਅਰਜ਼ੀ ਜੋ ਖਾਰਜ ਹੋ ਚੁੱਕੀ ਹੈ, ਜਿਸ ਤੋਂ ਬਾਅਦ ਭੁੱਲਰ ਦੇ ਵਕੀਲ ਨੂੰ ਇਹ ਜਿਹੜਾ ਕਿ ਅਦਾਲਤ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਭੁੱਲਰ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ।